ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਜਾਣਦੇ ਜੇ ਜੀ, ਅਸੀਂ ਬਟਾਲਾ ਵਾਸੀਆਂ ਵਾਸਤੇ ਜਿਹੜੀ ਲੰਗਰ ਦੀ ਸੇਵਾ ਜਿਹੜਾ ਆ ਉਹ ਵੀਡੀਓ ਇੱਕ ਪਾਈ ਸੀ ਤੇ ਕਾਫੀ ਘਰਾਂ ਦੇ ਵਿੱਚ ਅਸੀਂ ਜਿਹੜਾ ਰਾਸ਼ਨ ਦੀ ਸੇਵਾ ਕਰ ਚੁੱਕੇ ਆ। ਤੇ ਅਸੀਂ ਉਹਨਾਂ ਦੀ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਮੇਰੇ ਮਦਰ ਕਹਿੰਦੇ ਹੁੰਦੇ ਸੀ ਕਿ ਇੱਕ ਹੱਥ 'ਚੋਂ ਸੇਵਾ ਕੀਤੀ ਹੋਏ ਤੇ ਦੂਜੇ ਹੱਥ ਨੂੰ ਪਤਾ ਨਾ ਲੱਗੇ। ਬਣਾਉਣੀ ਸਾਨੂੰ ਇਸ ਕਰਕੇ ਲਾਜ਼ਮੀ ਹੋ ਗਈ ਆ ਕਿਉਂਕਿ ਇਹ ਜਿਹੜੇ ਬਜ਼ੁਰਗ ਨੇ, ਇਹ ਕੱਲੀ ਮਾਤਾ ਜੀ ਰਹਿੰਦੇ ਨੇ ਤੇ ਇਹਨਾਂ ਦਾ ਬੇਟਾ ਜਿਹੜਾ ਆ ਥੋੜਾ ਜਿਹਾ ਅਹ, ਸਿੱਧਾ ਆ ਤੇ ਉਹ ਮਤਲਬ ਵੀ ਕੰਮਕਾਰ ਨਹੀਂ ਕਰ ਸਕਦਾ ਤੇ ਮਾਤਾ ਦਾ ਜਿਹੜਾ ਘਰ ਆ ਉਹ ਵੀ ਢੱਠਿਆ ਹੋਇਆ ਆ। ਤੇ ਇਸ ਕਰਕੇ ਸਾਨੂੰ ਇਹ ਆ ਕਿ ਜਿੰਨੇ ਵੀ ਭੈਣ ਭਰਾ ਤੁਸੀਂ ਉਹਨਾਂ ਦੀ ਹੈਲਪ ਕਰਨਾ ਚਾਹੋ ਤੇ ਉਹਨਾਂ ਦੀ ਹੈਲਪ ਜ਼ਰੂਰ ਕਰਿਓ ਤਾਂ ਕਿ ਇੱਕ ਬਜ਼ੁਰਗ ਮਾਂ ਨੂੰ ਜਿਹੜਾ ਆ ਉਹਨੂੰ ਆਸਰਾ ਮਿਲ ਸਕੇ। ਤੇ ਇਹ ਨੇ ਜੀ ਉਹ ਮਾਤਾ ਜੀ ਜਿਨ੍ਹਾਂ ਬਾਰੇ ਅਸੀਂ ਤੁਹਾਡੇ ਨਾਲ ਗੱਲ ਕੀਤੀ ਸੀ ਤੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਜੇ ਇਹਨਾਂ ਦੇ। ਹਾਂਜੀ, ਆ ਜਾਓ ਵੀਰੇ। ਨਹੀਂ, ਪੱਖੇ ਦੀ ਨਹੀਂ ਲੋੜ ਮਾਤਾ ਜੀ, ਪੱਖੇ ਦੀ ਨਹੀਂ ਲੋੜ।
ਮਾਤਾ ਜੀ, ਰਹਿਣ ਦੋ, ਰਹਿਣ ਦੋ, ਕੋਈ ਗੱਲ ਨਹੀਂ, ਰਹਿਣ ਦੋ ਮਾਤਾ ਜੀ, ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ।
ਆ ਹਾਂਜੀ, ਆਇਓ ਵੀਰੇ। ਹਾਂਜੀ,
ਮਹਾਰਾਜ ਸੱਚੇ ਪਾਤਸ਼ਾਹ ਬਣਾਉਣ ਵਾਲਾ, ਅਸੀਂ ਕੌਣ ਹੁੰਦੇ ਆ ਜੀ।
ਇਹ ਨਾ ਸਾਨੂੰ ਕਿਸੇ ਨੇ ਫੋਨ ਕੀਤਾ। ਹਾਂਜੀ ਹਾਂਜੀ, ਇੱਧਰ। ਅੱਛਾ ਹਾਂਜੀ, ਇਹ ਕਿਸੇ ਨੇ ਸਾਨੂੰ ਫੋਨ ਕੀਤਾ ਵੀਰ ਨੇ, ਹੁਣਾਂ ਦੀ ਤੁਹਾਡੇ ਨਾਲ ਗੱਲ ਹੋਈ ਸੀ ਸ਼ਾਇਦ, ਹੈ ਨਾ?
ਕੋਈ ਨਹੀਂ, ਕੋਈ ਨਹੀਂ ਮਾਤਾ, ਕੋਈ ਗੱਲ ਕੋਈ ਗੱਲ
ਅੱਛਾ,
ਹਾਂਜੀ, ਤੇ ਬੇਟਾ ਕਿਹੜਾ ਜੀ ਤੁਹਾਡਾ?
ਉਹ ਕੰਮ ਕਾਰ ਉਹਦੀ ਵੀ ਦਵਾਈ ਦਾਰੂ ਚੱਲਦਾ, ਕਈ ਵਾਰੀ ਅੰਮ੍ਰਿਤਸਰੋਂ ਦਵਾਈ ਲਿਆਉਂਦੇ।
ਅੱਛਾ ਹਾਂਜੀ, ਤੇ ਇੱਕ ਮਿੰਟ, ਕਿਉਂਕਿ ਕੁਝ ਇਹਦੇ ਵਿੱਚ ਫੇਕ ਨਹੀਂ ਆ, ਕੋਈ ਮਤਲਬ ਵੀ ਝੂਠ ਨਹੀਂ ਆ।
ਹਾਂਜੀ।
ਤੁਸੀਂ ਇਹਨਾਂ ਦੇ ਘਰ ਦੇ ਹਾਲਾਤ ਜਿਹੜੇ ਉਹ ਦੇਖ ਸਕਦੇ ਜੇ। ਉੱਪਰ ਜਿਹੜੀ ਉਹ ਟੀਨ ਪਈ ਆ ਤੇ ਆਹ ਇੱਕ ਕਮਰਾ ਆ ਜਿੱਥੇ ਮਾਤਾ ਜੀ ਨਾਲ ਹੀ ਰਸੋਈ ਦਾ ਉਹਨਾਂ ਦਾ ਕੰਮ ਆ ਤੇ ਨਾਲ ਹੀ ਵੇਖੋ ਇੱਥੇ ਸੌਂਦੇ ਆ। ਤੇ ਕਿੰਨੀ ਗਰਮੀ ਹੈ ਨਾ, ਸਾਡੇ ਵਰਗੇ ਜਿਹੜੇ ਆ ਉਹ ਏਸੀਆਂ ਤੋਂ ਬਿਨਾਂ ਸਾਹ ਨਹੀਂ ਲੈਂਦੇ। ਤੇ ਇੱਕ ਇਦਾਂ ਦੇ ਭੈਣ ਭਰਾ ਵੀ ਆ ਤੇ ਸਾਨੂੰ ਅੱਗੇ ਵੱਧ ਕੇ ਇਹਨਾਂ ਦੀ ਜਿਹੜੀ ਆ ਹੈਲਪ ਜ਼ਰੂਰ ਕਰਨੀ ਚਾਹੀਦੀ ਆ। ਤੇ ਆਹ ਦੇਖੋ ਜੀ, ਹੁਣ ਇੱਕ ਕਮਰੇ ਵਿੱਚ ਅਗਲਾ ਕਿੱਦਾਂ ਗੁਜ਼ਾਰਾ ਕਰਦਾ ਹੋਏਗਾ। ਆਹ ਦੇਖੋ, ਮੀਂਹ ਦੇ ਕਰਕੇ ਜਿਹੜਾ ਆ ਸਾਰਾ ਇੱਥੋਂ ਮੈਨੂੰ ਲੱਗਦਾ ਪਾਣੀ ਅੰਦਰ ਆ ਗਿਆ ਸੀ ਤੇ ਇਹਨਾਂ ਪਾਣੀ ਕੱਢਿਆ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ ਜੀ, ਬੈਠੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ ਜੀ, ਆ ਗਿਆ ਤੁਹਾਡਾ ਸਭ ਕੁਝ ਆ ਗਿਆ, ਕੋਈ ਦਿੱਕਤ ਨਹੀਂ,
ਹਾਂਜੀ
ਮੈਡਮ, ਪਾਣੀ ਕੱਢ ਕੱਢ ਕੇ ਨਾ ਮੈਂ,
ਕੋਈ ਗੱਲ ਨਹੀਂ, ਆ ਗਿਆ।
ਹਾਂਜੀ, ਤੇ ਤੁਸੀਂ ਆਪਣੀ ਪ੍ਰੋਬਲਮ ਦੱਸ ਦਿਓ ਇੱਦਾਂ
ਹਾਂ ਹਾਂ, ਅ- ਅਸੀਂ ਜੀ ਬਹੁਤ ਮਾੜੇ ਗਰੀਬ ਆ ਤੇ ਸਾਡੀ ਹੈਲਪ ਕੀਤੀ ਜਾਵੇ।
ਹਲੋ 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 ਜੀ,
ਤੇ ਮਤਲਬ ਅੱਗੇ ਵੀ ਸਾਨੂੰ ਇਹ ਟੀਨਾਂ ਕੇ ਕਿਸੇ ਨੇ ਪਾ ਕੇ ਦਿੱਤੀਆਂ ਵਾ, ਤੇ ਜਿਹੜਾ ਸਾਡਾ ਬੱਚਾ ਵਾ ਉਹਦੀ ਵੀ ਦਵਾਈ ਦਾਰੂ ਚੱਲਦਾ ਵਾ।
ਵੀਰੇ। ਆ ਜਾਓ ਸਰ। ਆ ਹਾਂਜੀ,
ਤੇ ਬੜੀ ਮਿਹਰਬਾਨੀ ਆ ਤੁਹਾਡੀ, ਬੜੀ ਮਿਹਰਬਾਨੀ ਆ।
ਨਹੀਂ ਕੋਈ ਨਹੀਂ, ਪਾਣੀ ਨਹੀਂ ਜੀ ਪੀਣਾ। ਹਾਂਜੀ,
ਸਾਡੀ ਅਜੇ ਤੱਕ ਕਿਸੇ ਨੇ ਹੈਲਪ ਨਹੀਂ ਕੀਤੀ ਕੋਈ ਮੈਂਬਰ ਸਰਪੰਚ ਨੇ, ਤੇ ਆ ਵੀ ਆ ਕਿਸੇ ਨੇ ਰੱਬ ਤਰਸ ਸਾਨੂੰ ਟੀਨਾ ਟੂਨਾ ਪਾ ਕੇ ਦਿੱਤੀਆਂ ਵੀ ਤੁਸੀਂ ਮਤਲਬ ਵੀ ਤੁਹਾਡੇ ਸੌਣ ਨੂੰ ਤੇ ਮੰਜੇ ਡਾਉਣ ਨੂੰ ਤੇ ਥਾਂ ਹੋਵੇ।
ਨਹੀਂ ਨਹੀਂ ਵੀਰੇ, ਠੰਡਾ ਨਹੀਂ। ਹਾਂ, ਤੁਸੀਂ ਵੀਰੇ ਆ ਜਾਓ ਬਾਹਰ ਹੀ। ਹਾਂ, ਹੂੰ,
ਕਿਸੇ ਨੇ ਇਹ ਏਦਾਂ ਰਹਿਮ ਤਰਸ ਕੀਤਾ ਤੇ ਕਿਸੇ ਨੇ ਪਾ ਕੇ ਦਿੱਤੀਆਂ।
ਅੱਗੇ ਨੂੰ। ਹਾਂਜੀ, ਹੁਣ ਤੁਸੀਂ ਦੇਖੋ ਕਿ ਇੰਨਾ ਵੱਡਾ ਪਿੰਡ ਆ ਜੇ ਹਨਾ, ਸਾਡੇ ਪਿੰਡ ਦੇ ਜਿਹੜੇ ਚੰਗੇ ਭਲੇ ਪਰਿਵਾਰ ਆ, ਜੇ ਉਹਨਾਂ ਵਿੱਚੋਂ ਵੀ ਥੋੜੇ ਥੋੜੇ ਭੈਣ ਭਰਾ ਰਲ ਕੇ ਤੇ ਸੇਵਾ ਕਰ ਸਕਦੇ ਆ ਤੇ ਕਿਸੇ ਦੂਜੇ ਸੰਸਥਾ ਨੂੰ ਆਉਣ ਦੀ ਇੱਥੇ ਲੋੜ ਨਹੀਂ ਆ।
ਹਾਂਜੀ, ਤੇ।
ਤੇ ਆਪਣੇ ਜਿਹੜੇ ਪਿੰਡ ਦੇ ਆ ਉਹਨਾਂ ਦਾ ਤੁਸੀਂ ਧਿਆਨ ਖਾਸ ਕਰਕੇ ਰੱਖਿਆ ਕਰੋ। ਉਦਾਂ ਸਾਨੂੰ ਜਿਹੜੇ ਵੀਰ ਨੇ ਭੇਜਿਆ ਸੀ ਉਹਨਾਂ ਦੱਸਿਆ ਆ ਕਿ ਬਜ਼ੁਰਗ ਮਾਤਾ ਜੀ ਦਾ ਜ਼ਿਆਦਾ ਮੰਦਾ ਹਾਲ ਆ ਘਰ ਦਾ ਵੀ ਤੇ ਰੋਟੀ ਪਾਣੀ ਦਾ ਵੀ, ਤਾਂ ਕਰਕੇ ਅਸੀਂ ਵੀ ਇੱਥੇ ਪਹੁੰਚੇ ਆ। ਤੇ ਬਾਕੀ ਦੂਸਰੀ ਗੱਲ ਉਹਨਾਂ ਨੇ ਦੱਸਿਆ ਸੀ ਕਿ ਜਿਹੜੇ ਪਿੰਡ ਦੇ ਕੁਝ ਕੀ ਘਰ ਨੇ ਉਹ ਚਲੋ ਮਾਤਾ ਜੀ ਤੁਹਾਡੀ ਹੈਲਪ ਕਰਦੇ ਨੇ?
ਹਾਂਜੀ, ਹੈਲਪ ਤੇ ਕਦੀ ਕੀਤੀ ਨਹੀਂ ਅਜੇ ਤੱਕ,
ਅੱਛਾ, ਨਹੀਂ ਹੈਲਪ ਕਰਦੇ ਜੀ, ਕਿਉਂਕਿ ਵੇਖੋ ਜਿਹੜੀ ਸਾਨੂੰ ਫੋਨ ਤੇ ਗੱਲ ਦਾ ਪਤਾ ਲੱਗਦਾ ਉਹ ਜ਼ਰੂਰੀ ਨਹੀਂ ਹੁੰਦਾ ਵੀ ਉਹ ਗੱਲਾਂ ਸੱਚੀਆਂ ਹੀ ਹੋਣ।
ਅਜੇ ਤੱਕ। ਹਾਂਜੀ ਹਾਂਜੀ, ਇੱਕ ਤੇ ਝੂਠ ਵਾਲੀ ਗੱਲ ਵੀ ਨਹੀਂ, ਹੈਲਪ ਕੀਤੀ ਨਹੀਂ ਸਾਡੀ ਕਿਸੇ ਨੇ।
ਹਾਂਜੀ ਹਾਂਜੀ ਹਾਂਜੀ। ਆ
ਆ ਇੱਥੇ ਰਾਤ ਪਾਣੀ ਝੱਟਦੇ ਰਹੇ ਆ, ਪੱਖਾ ਡਿੱਗ ਪਿਆ ਸੀ ਤੇ ਰਹਿਣਾ ਵੀ ਇਹ ਬੱਚਾ ਅੰਦਰ ਸੁੱਤਾ ਢੱਠੇ ਕਮਰੇ ਦੀ ਛੱਤ ਤੇ।
ਹਰਦੋ ਝੰਡੇ ਨਾ। ਹਾਂਜੀ, ਅ, ਜਿਵੇਂ ਭੈਣ ਜੀ ਉਹਨਾਂ ਨੇ ਦੱਸਿਆ ਕਿ ਹਰਦੋ ਝੰਡੇ ਪਿੰਡ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਆ, ਹਰਦੋ ਝੰਡੇ ਪਿੰਡ ਆ, ਤੇ ਘਰ ਦੇ ਹਾਲਾਤ ਸਾਰੇ ਤੁਹਾਨੂੰ ਦਿਖਾ ਦਿੱਤੇ ਨੇ।
ਹਸਪਤਾਲ
ਤੇ ਜਿਹੜਾ ਵੀ ਅ, ਵੀਰ ਭਰਾ ਹੈਲਪ ਕਰਨੀ ਚਾਹੁੰਦਾ ਆ, ਉਹ ਜ਼ਰੂਰ ਵੱਧ ਚੜ ਕੇ ਅੱਗੇ ਆਓ। ਤੇ ਬਾਕੀ ਮਾਤਾ ਜੀ ਨੇ ਉਹਨਾਂ ਨੇ ਤੁਹਾਨੂੰ ਹਾਲਾਤ ਦੱਸੇ ਨੇ, ਘਰ ਦੇ ਹਾਲਾਤ ਜੋ ਨੇ, ਤੇ ਬਾਕੀ ਤੁਸੀਂ ਆਪ ਹੀ ਸਾਰਾ ਕੁਝ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਕੀ ਆ। ਤੇ ਜਿੰਨੇ ਵੀ ਹੈਲਪ ਕਰਨੀ ਹੋਵੇ, ਹੱਥ ਜੋੜ ਕੇ ਬੇਨਤੀ ਆ, ਜ਼ਰੂਰ ਅੱਗੇ ਆਓ ਜੀ ਸਾਰੇ।
ਕਿਉਂ ਅਸੀਂ ਕਹੀਏ ਕਿ ਅਸੀਂ ਇਕੱਲੇ ਇੰਨੇ ਘਰਾਂ ਦੀ ਸੇਵਾ ਚੁੱਕ ਸਕੀਏ, ਕਿਉਂਕਿ ਇਕੱਲਾ ਬੰਦਾ ਕੋਈ ਕੁਛ ਵੀ ਨਹੀਂ ਕਰ ਸਕਦਾ।
ਇਹ ਤੇ ਮੈਡਮ ਜੀ।
ਜਿੰਨੀ ਦੇਰ ਤੱਕ ਤੁਸੀਂ ਸਾਰੇ ਭੈਣ ਭਰਾ ਸਾਡਾ ਸਾਥ ਨਹੀਂ ਨਾ ਦਿਓਗੇ, ਉਨੀ ਦੇਰ ਤੱਕ ਅਸੀਂ ਵੀ ਕਿਸੇ ਲਈ ਕੁਛ ਨਹੀਂ ਕਰ ਸਕਦੇ।
ਹਾਂਜੀ।
ਤੇ ਪਲੀਜ਼ ਰਿਕਵੈਸਟ ਆ ਕਿ ਜਿਹੜੇ ਇਦਾਂ ਦੇ ਬਜ਼ੁਰਗ ਆ ਉਹਨਾਂ ਦੀ ਸੇਵਾ ਜ਼ਰੂਰ ਲਿਆ ਕਰੋ, ਕਿਉਂਕਿ ਇਹ ਜਿਹੜਾ ਪੁੰਨ ਆ ਨਾ ਇਹ ਕਿਸਮਤ ਨਾਲ ਹੀ ਮਿਲਦਾ ਆ ਤੇ ਸੇਵਾ ਵੀ ਵਾਹਿਗੁਰੂ ਉਹਨਾਂ ਨੂੰ ਹੀ ਦਿੰਦਾ ਆ ਜਿਨ੍ਹਾਂ ਨੂੰ ਵਾਹਿਗੁਰੂ ਆਪ ਪਸੰਦ ਕਰਦਾ, ਆਪ ਪਿਆਰ ਕਰਦਾ ਜਿਨ੍ਹਾਂ ਨਾਲ। ਤੇ ਸਾਡੇ ਨਾਲ ਅੱਜ ਅੰਮ੍ਰਿਤਸਰ ਤੋਂ ਸਰ ਵੀ ਜੁੜੇ ਨੇ, ਟ੍ਰੈਫਿਕ ਇੰਚਾਰਜ। ਤੇ ਹਾਂਜੀ, ਨਹੀਂ ਨਹੀਂ ਵੀਰ, ਹਾਂ ਹਾਂ, ਕਿਸੇ ਚੀਜ਼ ਦੀ ਲੋੜ ਨਹੀਂ।
ਨਹੀਂ, ਕਿਸੇ ਕਿਸੇ ਚੀਜ਼ ਦੀ ਲੋੜ ਨਹੀਂ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਆ ਵੇਖੋ ਜੀ, ਮੈਂ ਤੇ ਫਸਟ ਟਾਈਮ ਆਇਆ, ਬਹੁਤ ਵਧੀਆ ਉਪਰਾਲਾ ਹੈ। ਮੈਂ ਕਹਾਂਗਾ ਕਿ ਬਾਹਰ ਦੀ ਐਨ ਜੀ ਓ ਨੂੰ ਕਿਸੇ ਪਿੰਡ ਵਿੱਚ ਜਾਣਾ ਹੀ ਨਾ ਪਵੇ, ਦੇ ਪਿੰਡ ਦੀਆਂ ਪੰਚਾਇਤਾਂ ਜਾਂ ਪਿੰਡ ਦੇ ਵਸਨੀਕ ਇਸ ਕੰਮ ਨੂੰ ਬਾਖੂਬੀ ਨਿਭਾਉਣ ਤੇ ਅਸੀਂ ਘਰਾਂ ਦੇ ਵਿੱਚ ਜਿਹੜੇ ਕੋਈ ਇਹੋ ਜਿਹੇ ਲੋੜਵੰਦ ਫੈਮਲੀਆਂ ਪਰਿਵਾਰ ਨੇ, ਅਸੀਂ ਉਹਨਾਂ ਦਾ ਪਾਸਾ ਥੱਲ ਸਕਦੇ ਹਾਂ।
ਜੀ।
ਤੇ ਪਿੰਡ ਦੇ ਵਿੱਚ ਇੱਕ ਇਹ ਵੀ ਮੇਰਾ ਇੱਕ ਬੇਨਤੀ ਹੈ ਕਿ ਜਿਹੜੇ ਲੋਕ ਬੱਚੇ ਨਸ਼ੇ ਕਰਦੇ ਨੇ, ਉਹ ਪੰਜ ਜਾਂ ਸੱਤ ਹੋਣਗੇ, ਤੇ ਜੇ ਅਸੀਂ ਉਹਨਾਂ ਦਾ, ਸਰਕਾਰ ਉਹਨਾਂ ਦਾ ਇਲਾਜ ਫ੍ਰੀ ਕਰ ਰਹੀ ਹੈ, ਉਹਨਾਂ ਨੂੰ ਸੈਂਟਰਾਂ 'ਚ ਭਰਤੀ ਕਰਾਇਆ ਜਾਵੇ ਤੇ ਇੱਕ ਜਿਸ ਤਰ੍ਹਾਂ ਇਹੋ ਜਿਹੇ ਪਰਿਵਾਰ ਹੈ, ਇਹਨਾਂ ਦੀ ਜ਼ਰੂਰ ਸਾਰ ਲਈ ਜਾਵੇ।
ਜੀ, ਜੀ,
ਜੇ ਇਹਨਾਂ ਦਾ ਕੋਈ ਕਮਾਉਣ ਵਾਲਾ ਹੁੰਦਾ ਤੇ ਸ਼ਾਇਦ ਸਾਨੂੰ ਨਾ ਇੱਥੇ ਆਉਣਾ ਪੈਂਦਾ।
ਇਹ ਸਰ ਦੀ ਗੱਲ ਤੁਹਾਡੀ ਠੀਕ ਹੈ।
ਜੀ।
ਹੂੰ
ਸੋ ਸਾਡਾ ਸਾਰਿਆਂ ਦਾ ਇਹੋ ਬਣਦਾ ਕਿ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ। ਹੋ ਸਕਦਾ ਕਿ ਸਾਡੀ ਇਸ ਵੀਡੀਓ ਨਾਲ ਕੋਈ ਜਾਗਰੂਕਤਾ ਆ ਜਾਵੇ ਤੇ ਲੋਕ ਜਿਹੜੇ ਆ ਤੇ ਕਿਸੇ ਦਾ ਇਹਨਾਂ ਦਾ ਪਾਸਾ ਵੀ ਥਲ ਦੇਣ। ਹੋ ਸਕਦਾ ਉਹਨਾਂ ਨੂੰ ਪਤਾ ਹੀ ਨਾ ਹੋਵੇ ਕਿ ਬਜ਼ੁਰਗ ਮਾਤਾ ਜਿਹੜੇ ਆ ਇਸ ਵੇਲੇ ਮਜਬੂਰੀ ਵਾਸਤੇ ਇੱਥੇ ਰਹਿ ਰਹੇ ਆ।
ਹਾਂਜੀ ਹਾਂਜੀ ਤੇ ਦੂਸਰੀ ਗੱਲ ਇਹ ਆ ਜੀ, ਵੇਖੋ ਅਸੀਂ ਰਾਸ਼ਨ ਦੀ ਸੇਵਾ ਚੁੱਕੀ ਆ, ਅਸੀਂ ਰਾਸ਼ਨ ਦੀ ਸੇਵਾ ਹੀ ਕਰ ਸਕਦੇ ਆ।
ਬਹੁਤ ਬਹੁਤ ਧੰਨਵਾਦ।
ਬਾਕੀ ਜਿਵੇਂ ਹੁਣ ਮਾਤਾ ਜੀ ਦੇ ਤੁਹਾਨੂੰ ਘਰ ਦਾ ਦੱਸਿਆ ਆ, ਉਹ ਸੇਵਾ ਤੁਸੀਂ ਚੁੱਕ ਸਕਦੇ ਜੇ, ਤੁਸੀਂ ਕਰ ਸਕਦੇ ਜੇ, ਹੈਨਾ। ਹੁਣ ਇਕੱਲਾ ਇੱਕ ਰੋਟੀ ਖਾਣ ਨਾਲ ਗੁਜ਼ਾਰਾ ਨਹੀਂ ਹੁੰਦਾ। ਕਿਸੇ ਵੇਲੇ ਵੇਖੋ ਉਹ ਬਜ਼ੁਰਗ ਨੇ, ਉਹਨਾਂ ਨੂੰ ਦਵਾਈ ਦਾਰੂ ਦਾ ਹਨਾ ਹਰ ਇੱਕ ਤਰ੍ਹਾਂ ਦਾ ਜਿਹੜਾ ਖਰਚਾ ਆ ਹਰ ਇੱਕ ਤੇ ਆਉਂਦਾ ਆ। ਸਰੀਰ ਨੇ ਕੋਈ ਮਸ਼ੀਨਾਂ ਤੇ ਹੈ ਨਹੀਂ ਆ ਕਿ ਹਨਾ ਬੰਦੇ ਨੇ ਦੁੱਖ ਬਿਮਾਰੀ ਨਹੀਂ ਆਉਣੀ। ਫਿਰ ਇੱਕ ਇਹਨਾਂ ਦੇ ਜੀ ਹੈਲਪ ਜ਼ਰੂਰ ਕਰਿਓ। ਇਹਨਾਂ ਦਾ ਬੇਟਾ ਜਿਹੜਾ ਆ, ਉਹਨਾਂ ਦੀ ਜਿਹੜੀ ਦਿਮਾਗੀ ਮੈਡੀਸਨ ਆ ਉਹ ਚੱਲ ਰਹੀ ਆ। ਉਹ ਸਾਡੇ ਕੋਲ ਉਹਨਾਂ ਨੇ ਰਿਪੋਰਟਾਂ ਵਗੈਰਾ ਵੀ ਸਾਨੂੰ ਸੈਂਡ ਕੀਤੀਆਂ ਸੀ। ਜੇ ਕੋਈ ਭੈਣ ਭਰਾ ਇਸ ਜੋਗਾ ਹੋ ਸਕੇ ਕਿ ਉਸ ਵੀਰ ਦਾ ਇਲਾਜ ਕਰਾ ਸਕੇ ਤੇ ਉਹ ਵੀ ਸਾਹਮਣੇ ਜ਼ਰੂਰ ਆਇਓ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਿਆ ਗਿਆ ਘਰ ਦੇ ਹਾਲਾਤ ਇੰਨੇ ਬੁਰੇ ਨੇ, ਉੱਪਰ ਨਾ ਟੀਨਾਂ ਪਾਈਆਂ, ਉਹ ਵੀ ਕਿਸੇ ਦਾਨੀ ਸੱਜਣ ਨੇ। ਪਰ ਮੈਂ ਕਹਾਂਗਾ ਕਿ ਹਰੇਕ ਇਨਸਾਨ ਨੂੰ ਸੁੱਖ ਸਹੂਲਤਾਂ ਮੰਗਦਾ, ਲੇਕਿਨ ਜੇ ਟੀਨਾਂ ਜਿਹੜੀਆਂ ਗਰਮੀ 'ਚ ਤਪਦੀਆਂ ਹੋਣਗੀਆਂ ਤੇ ਇਸ ਮਾਤਾ ਦਾ ਇਹਦਾ ਬੇਟਾ ਵੀ ਜਿਹੜਾ ਉਹ ਥੋੜ੍ਹਾ ਜਿਹਾ ਨਹੀਂ ਠੀਕ ਹੈਗਾ, ਤੇ ਸਾਡਾ ਇਹੀ ਫਰਜ਼ ਬਣਦਾ। ਤੇ ਮੈਂ ਕੋਸ਼ਿਸ਼ ਕਰਾਂਗਾ ਜਿੰਨੀ ਇਹ ਲੈਂਟਰ ਦੀ ਸੇਵਾ ਵਾ ਇਹ ਪਰਮਾਤਮਾ ਮੇਰੇ ਕੋਲ ਲਵੇ ਤੇ ਅਸੀਂ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਚਲੋ ਜਿੰਨੀ ਵੀ ਇਹ ਸੇਵਾ ਹੋਏਗੀ ਅਸੀਂ ਇਹ ਕਰਵਾਵਾਂਗੇ। ਆਉਣ ਵਾਲੇ ਦਿਨਾਂ ਥੋੜ੍ਹੇ ਜਿਹੇ ਜਦੋਂ ਵੀ ਆ ਥੋੜ੍ਹੀਆਂ ਬਰਸਾਤਾਂ ਹਟਦੀਆਂ ਵਾ ਤੇ ਆਪਾਂ ਇਹ ਸਟਾਰਟ ਕਰਵਾ ਦਾਂਗੇ ਜੀ।
ਤੇ ਸਾਨੂੰ ਵੀ ਜੀ ਸਾਡੀ ਐਨਜੀਓ ਨੂੰ ਇਹ ਸੁਣ ਕੇ ਸਰ ਵੱਲੋਂ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਸਰ ਨੇ ਲੈਂਟਰ ਦਾ ਜਿਹੜਾ ਖਰਚਾ ਉਹ ਆਪਣੇ ਤਾਂ ਹੀ ਚੁੱਕਿਆ ਆ, ਉਹ ਸੇਵਾ ਲਈ ਆ। ਕਿਉਂਕਿ ਇਦਾਂ ਦੇ ਦਾਨੀ ਸੱਜਣ, ਇਦਾਂ ਦੇ ਵੀਰ ਭਰਾ ਸਾਨੂੰ ਮਿਲ ਜਾਣ ਤੇ ਸਾਡੀਆਂ ਮਾਵਾਂ ਜਿਹੜੀਆਂ ਆ ਉਹ ਇਦਾਂ ਦੀ ਜ਼ਿੰਦਗੀ ਬਤੀਤ ਹੀ ਨਾ ਕਰਨ। ਮੋਲ ਦਾਤ ਆ ਵਾਹਿਗੁਰੂ ਨੇ ਜਿਹੜੀ ਸਾਰਿਆਂ ਕੋਲ ਆ, ਪਰ ਕਈਆਂ ਨੂੰ ਸਾਂਭਣੀ ਨਹੀਂ ਆਉਂਦੀ ਤੇ ਕਈਆਂ ਨੂੰ ਰੱਬ ਨੇ ਇਦਾਂ ਦੇ ਹਾਲਾਤ ਜਿਵੇਂ ਮਾਤਾ ਜੀ ਦੇ ਕੀਤੇ ਆ ਕਿ ਚਲੋ ਨਾ ਬੇਟਾ ਉਹਨਾਂ ਦਾ ਬੇਟਾ ਹੈ ਆ, ਪਰ ਉਹ ਇੰਨੇ ਜੋਗਾ ਹੀ ਹੈ ਨਹੀਂ ਹੈ ਵਿਚਾਰਾ ਵੀ ਜਿਹੜਾ ਉਹ ਆਪਣੀ ਮਾਂ ਦੀ ਸੇਵਾ ਕਰ ਸਕੇ। ਤੇ ਮੈਂ ਕਹਿੰਨੀ ਆ ਵੀ ਅਸੀਂ ਸਰ the we thank you ਕਰਨੇ ਆ, ਬਹੁਤ ਜ਼ਿਆਦਾ ਧੰਨਵਾਦ ਕਰਨੇ ਆ ਕਿ ਉਹ ਸਾਡੇ ਨਾਲ ਆਏ ਤੇ ਉਹਨਾਂ ਨੇ ਇਹ ਲੈਂਟਰ ਦੀ ਸੇਵਾ ਚੁੱਕੀ ਆ। ਵਾਹਿਗੁਰੂ ਜੀ ਸਰ ਨੂੰ ਵੀ ਬਹੁਤ ਬਹੁਤ ਤਰੱਕੀਆਂ ਦੇਣ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।
ਗੁਰੂ ਦੀ ਗੋਲਕ ਹੁੰਦੀ ਹੈ ਨਾ, ਉਹ ਗਰੀਬਾਂ ਵਾਸਤੇ ਖੁੱਲ੍ਹਦੀ ਹੈ। ਤੇ ਅਸੀਂ ਇਨਸਾਨ ਜਿਹੜੇ ਆ, ਅਸੀਂ ਐ ਦੇਖੋ ਇਹਨਾਂ ਦੀ ਮਜਬੂਰੀ ਜੇ ਦੇਖ ਲਈਏ ਤੇ ਮੈਂ ਕਹਾਂਗਾ ਕਿ ਇਹ ਤੋਂ ਵੱਡੀ ਮਜਬੂਰੀ ਕੋਈ ਨਹੀਂ ਹੋ ਸਕਦੀ। ਇਹ ਮਾਤਾ ਦਾ ਜਿਹੜਾ ਪਤੀ ਸੀਗੇ ਉਹ ਕਾਫੀ ਟਾਈਮ ਪਹਿਲਾਂ ਜਦੋਂ ਉਹ ਸਵਰਗਵਾਸ ਹੋ ਗਏ ਆ, ਤੇ ਇਹਨਾਂ ਦਾ ਬੇਟਾ ਇੱਕ ਜਿਹੜਾ ਕਿ ਸਧਾਰਨ ਹੈ, ਉਹਦੀ ਮੈਡੀਸਿਨ ਚੱਲਦੀ ਆ। ਤੇ ਇਹ ਜਿਹੜੀ ਉੱਤੇ ਟੀਨਾਂ ਪਾਈਆਂ ਵਾ, ਘਰ ਡਿੱਗਣ ਵਾਲਾ ਸੀਗਾ, ਇਹ ਟੀਨਾਂ ਜਿਹੜੀ ਉੱਤੇ ਸੇਵਾ ਪਾਈ ਆ ਇਹ ਕਿਸੇ ਨੇ ਪਾਈ ਆ ਵੀ ਇਹ ਘਰ ਕੋਠਾ ਡਿੱਗ ਨਾ ਪਵੇ। ਇਹ ਕੋਠਾ ਜਿਹੜਾ ਇੰਨਾ ਨੀਵਾਂ ਤੇ ਇਹ ਚੋਂਦਾ ਵਾ, ਇਹਦੇ ਵਿੱਚ ਮੈਂ ਖਿਆ ਬੰਦਾ ਕੋਈ ਸੌਂ ਨਹੀਂ ਸਕਦਾ ਕਿਉਂਕਿ ਕਿਸੇ ਵੇਲੇ ਵੀ ਇਹ ਡਿੱਗ ਸਕਦਾ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੀ ਕੋਈ ਇਹੋ ਜਿਹੇ ਪਰਿਵਾਰਾਂ ਦੀ ਹੈਲਪ ਕਰਾਂਗੇ।
ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਇਹਨਾਂ ਦੀ ਹੈਲਪ ਕਰੋ, ਪਰ ਇਹਦੀ ਸੇਵਾ ਜਿਹੜੀ ਹੈ ਗੁਰੂ ਸਾਹਿਬ ਸਾਡੇ ਕੋਲ ਲੈਣ, ਅਸੀਂ ਇਹਨਾਂ ਲੈਂਟਰ ਦੀ ਸੇਵਾ ਜਿਹੜੀ ਹੈ ਜਲਦੀ ਆਉਣ ਵਾਲੇ ਟਾਈਮ 'ਚ ਪੂਰੀ ਕਰ ਦਾਂਗੇ। ਸੋ ਇਹੋ ਜਿਹੇ ਪਰਿਵਾਰ ਜਿਹੜੇ ਆ ਦੋ ਜਾਂ ਤਿੰਨ ਜਾਂ ਚਾਰ ਹੋਣਗੇ ਪਿੰਡ 'ਚ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਹੜੇ ਅਸੀਂ ਲੰਗਰ ਲਗਾਉਂਦੇ ਆ ਜਾਂ ਛਬੀਲਾਂ ਲਗਾਉਂਦੇ ਆ ਜਾਂ ਅਸੀਂ ਵਾਧੂ ਫਾਲਤੂ ਖਰਚਾ ਕਰਦੇ ਆ, ਉਹ ਕਿਸੇ ਬੱਚੇ ਨੂੰ ਕਿਤਾਬਾਂ ਲੈ ਦਿਓ, ਕਿਸੇ ਲੋੜਵੰਦ ਨੂੰ ਉਹਦੀ ਪੜ੍ਹਾਈ ਦਾ ਖਰਚਾ ਚੁੱਕ ਲਓ ਜਾਂ ਕਿਸੇ ਦਾ ਘਰ ਬਣਵਾ ਦਿਓ। ਇਹ ਤੋਂ ਵੱਡੀ ਹੋਰ ਕੋਈ।
ਸਭ ਤੋਂ ਪਹਿਲਾਂ ਤੇ ਸਰ ਨੂੰ ਵਧਾਈਆਂ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਕਿ ਸਰ ਨੇ ਗੱਡੀ ਲਈ ਆ ਨਵੀਂ।
ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਵੇਖੋ ਜੀ, ਇੱਕ ਮੇਨ ਸੇਵਾ ਸਰ ਨੇ ਲਈ ਆ ਜੀ ਇਨ- ਇਸ ਪਰਿਵਾਰ ਦਾ ਘਰ ਦੇ ਲੈਂਟਰ ਪਾਉਣ ਦੀ, ਤੇ ਉਹਦੇ ਵਿੱਚ ਵੀ ਸਰ ਨੂੰ ਐਪਰੀਸ਼ੀਏਟ ਜ਼ਰੂਰ ਕਰਿਓ, ਕਿਉਂਕਿ ਇੱਕ ਸਿਰਫ ਤੁਹਾਡਾ ਹੌਸਲਾ ਹੁੰਦਾ ਆ ਤੇ ਸਾਡੇ ਵਰਗੇ ਜਿਹੜੇ ਭੈਣ ਭਰਾ ਐਨ ਜੀ ਓ ਚਲਾ ਰਹੇ, ਸੰਸਥਾ ਚਲਾ ਰਹੇ ਆ, ਉਹਨਾਂ ਨੂੰ ਹਿੰਮਤ ਮਿਲ ਜਾਂਦੀ ਆ ਕਿ ਇੱਕ ਸਿਰਫ ਤੁਹਾਡਾ ਲਾਈਕ ਵੇਖ ਕੇ ਸਾਨੂੰ ਹਿੰਮਤ ਮਿਲ ਜਾਂਦੀ ਕਿ ਹਾਂ, ਭੈਣ ਭਰਾ ਸਾਡੇ ਨਾਲ ਜੁੜੇ ਆ। ਸਾਨੂੰ ਕਿਸੇ ਨਾਲੋਂ ਪੈਸਿਆਂ ਦੀ ਨਹੀਂ ਹੈਲਪ ਚਾਹੀਦੀ, ਪਰ ਇਹ ਹੈ ਕਿ ਸਾਡੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹੜੇ ਕਿਉਂਕਿ ਬਾਹਰ ਸਾਡੇ ਦਾਨੀ ਭੈਣ ਭਰਾ ਆ, ਉਹਨਾਂ ਤੱਕ ਵੀ ਵੀਡੀਓ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।